ਜਲੰਧਰ ਵੈਸਟ ਦੇ ਨਾਲ ਲੱਗਦੇ ਵਾਰਡ ਨੰਬਰ 40 ਤੋਂ ਅਜੇ ਬੱਬਲ ਨੇ ਜਿੱਤ ਹਾਸਲ ਕੀਤੀ ਅਤੇ ਦਿਓਲ ਨਗਰ ਦੁਰਗਾ ਸ਼ਕਤੀ ਮੰਦਿਰ ਪਹੁੰਚੇ। ਦਿਓਲ ਨਗਰ ਦੇ ਨਿਵਾਸੀਆਂ ਅਤੇ ਮੰਦਿਰ ਕਮੇਟੀ ਵੱਲੋਂ ਨਵੇਂ ਬਣੇ ਮੌਜੂਦਾ ਕੌਂਸਲਰ ਅਜੇ ਬੱਬਲ ਨੂੰ ਸਨਮਾਨਿਤ ਕੀਤਾ ਗਿਆ ਅਤੇ ਮੁਹੱਲਾ ਵਾਸੀਆਂ ਨੇ ਵਾਰਡ ਦੀਆਂ ਸਮੱਸਿਆਵਾਂ ਬਾਰੇ ਅਜੇ ਬੱਬਲ ਨਾਲ ਜਾਣਕਾਰੀ ਸਾਂਝੀ ਕੀਤੀ। ਮੌਜੂਦਾ ਕੌਂਸਲਰ ਅਜੇ ਬੱਬਲ ਨੇ ਵਾਰਡ ਵਾਸੀਆਂ ਨਾਲ ਵਾਅਦਾ ਕੀਤਾ ਕਿ ਪਹਿਲ ਦੇ ਆਧਾਰ ਉੱਤੇ ਉਹਨਾਂ ਦੇ ਇਲਾਕੇ ਦੀਆਂ ਸਾਰੀਆਂ ਸਮੱਸਿਆਵਾਂ ਦਾ ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇਗਾ। ਅਜੇ ਬੱਬਲ ਨੇ ਵਾਰਡ ਵਾਸੀਆਂ ਦਾ ਧੰਨਵਾਦ ਕੀਤਾ। ਪੱਤਰਕਾਰ ਵਰਿੰਦਰ ਸਿੰਘ ਦੀ ਖਾਸ ਰਿਪੋਰਟ।
ਸਾਰਿਆਂ ਨੂੰ ਬਹੁਤ-ਬਹੁਤ ਨਮਸਕਾਰ ਔਰ ਮੈਂ ਵਾਰਡ ਨੰਬਰ 40 ਦੇ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਛੋਟੇ ਜਿਹੇ ਬੱਚੇ ਨਿਮਾਣੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਵਾਰਡ ਨੰਬਰ 40 ਤੋਂ ਜਿਤਾਇਆ। ਅੱਜ ਸਾਡੇ ਐਮਪੀ ਸ਼ਰਮਾ ਜੀ, ਵਿਜੇ ਗਿੱਲ ਜੀ, ਰਮੇਸ਼ ਜੀ, ਬਲਵੰਤ ਬਾਲਾ ਜੀ, ਕੁਲਵੰਤ ਜੀ, ਜਿੰਨੇ ਵੀ ਮੇਰੇ ਸਤਿਕਾਰਯੋਗ ਮੇਰੀਆਂ ਮਾਤਾ ਭੈਣਾਂ ਜਿੰਨੀਆਂ ਵੀ, ਸਾਰੀਆਂ ਨੇ ਮੈਨੂੰ ਅੱਜ ਸਤਿਕਾਰ ਦਿੱਤਾ ਹੈ। ਉਹ ਜਿੱਤਣ ਤੇ ਮੇਰਾ ਸਵਾਗਤ ਕੀਤਾ। ਮੈਂ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਆਪਣੇ ਆਪ ਤੇ, ਇੱਦਾਂ ਹੀ ਮੈਨੂੰ ਆਸ਼ੀਰਵਾਦ ਦੇਵੋ, ਮੈਂ ਤਗੜਾ ਹੋ ਕੇ ਦਿਓਲ ਨਗਰ ਦੇ ਔਰ ਜਿਹੜੀਆਂ ਨਾਲ ਦੇ ਇਲਾਕੇ ਆ, ਸਾਰਿਆਂ ਦਾ ਵਿਕਾਸ ਕਰਾਂ। ਇੱਕ ਵਾਰ ਫਿਰ ਤੋਂ ਮੈਂ ਦਿਓਲ ਨਗਰ ਨਿਵਾਸੀਆਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ, ਜੈ ਮਾਤਾ ਦੀ, ਜੈ ਭਾਰਤ, ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੇ ਜੀ ਦਾ, ਬੋਲ ਸਾਂਚੇ ਦਰਬਾਰ ਕੀ ਜੈ। ਆ ਸਾਡੇ ਮੰਦਿਰ ਦੇ ਵਿੱਚ ਅਜੇ ਕੁਮਾਰ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਜਿੱਤ ਕੇ ਆਏ ਨੇ, ਤੇ ਉਹਨਾਂ ਦਾ ਦੁਰਗਾ ਸ਼ਕਤੀ ਮੰਦਿਰ ਵੱਲੋਂ ਔਰ ਮਿਸਿਸ ਕਪੂਰ ਵੱਲੋਂ, ਉਰਮਲ ਕਪੂਰ ਵੱਲੋਂ ਬਹੁਤ ਸਵਾਗਤ ਕੀਤਾ ਗਿਆ। ਤੇ ਉਹਨਾਂ ਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ ਨੇ ਵੀ ਅਸੀਂ ਤੁਹਾਡੇ ਸਾਰੇ ਕੰਮ ਕਰਾਵਾਂਗੇ, ਸੀਵਰੇਜ ਖੁਲਵਾਵਾਂਗੇ, ਲਾਈਟਾਂ ਲਗਵਾਵਾਂਗੇ। ਸਾਡੀਆਂ ਕਈਆਂ ਜਗ੍ਹਾ ਤੇ ਲਾਈਟਾਂ ਨਹੀਂ ਹੈਗੀਆਂ, ਬੜੇ ਹਨੇਰੇ ਨੇ, ਤਾਂ ਕਿ ਸਾਨੂੰ ਰਾਤ ਨੂੰ ਆਉਣ ਵਾਸਤੇ ਵੀ ਬੜੀ ਦਿੱਕਤ ਹੁੰਦੀ ਹੈ। ਇਸ ਵਾਸਤੇ ਉਹਨਾਂ ਨੇ ਆ ਕੇ ਆਸ਼ਵਾਸਨ ਦਿੱਤਾ ਹੈ ਸਾਨੂੰ ਕਿ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ, ਅਸੀਂ ਖੁਦ ਸਾਰੇ ਕੰਮ ਕਰਾਵਾਂਗੇ। ਸਾਨੂੰ ਬਹੁਤ ਵਿਸ਼ਵਾਸ ਹੈ ਵੀ ਅਸੀਂ ਉਹਨਾਂ ਨੂੰ ਵੋਟਾਂ ਪਾਈਆਂ, ਜਿਤਾਇਆ ਹੈ, ਤੇ ਇਸ ਵਾਸਤੇ ਉਹ ਸਾਡੇ ਸਾਰੇ ਕੰਮ ਕਰਨਗੇ। ਸਾਡੇ ਇੱਕ ਵਾਰੀ ਫੋਨ ਕਰਨ ਤੇ ਉਹ ਸਾਰੇ ਕੰਮ ਕਰਨਗੇ। ਇਸ ਵਾਸਤੇ ਸਾਨੂੰ ਬਹੁਤ ਖੁਸ਼ੀ ਹੈ, ਅਜੇ ਕੁਮਾਰ ਜੀ ਆਏ ਨੇ, ਅਸੀਂ ਉਹਨਾਂ ਦਾ ਬਹੁਤ ਸਨਮਾਨ ਕਰਦੇ ਹਾਂ। ਜੈਕਾਰਾ ਸ਼ੇਰਾਂ ਵਾਲੇ ਜੀ ਦਾ, ਬੋਲ ਸਾਂਚੇ ਦਰਬਾਰ।
ਤੇ ਬੱਬਲ ਜੀ ਪਹੁੰਚੇ ਨੇ ਤੁਹਾਡੀ ਵਾਰਡ 'ਚ, ਕੀ ਦੱਸ ਦਿਓ ਮਾੜਾ ਜਿਹਾ।
ਬੱਬਲ ਜੀ ਬਾਰੇ?
ਹਾਂਜੀ।
ਬੱਬਲ ਜੀ ਇੱਕ ਜੁਝਾਰੂ ਨੇਤਾ ਨੇ ਯੰਗ ਨੇਤਾ ਨੇ ਤੇ ਸਾਨੂੰ ਇਹਨਾਂ ਉੱਤੇ ਬਹੁਤ ਆਸ ਹੈ।
ਜੀ। ਜੀ। ਜੀ।
ਤੇ ਇਹਨਾਂ ਦੀ ਪੋਲੀਟੀਕਲ ਕੈਰੀਅਰ ਬਹੁਤ ਲੰਬਾ ਹੈ ਤੇ ਬਹੁਤ ਅੱਛਾ ਹੋਵੇਗਾ, ਅਸੀਂ ਇਹ ਉਮੀਦ ਕਰਦੇ ਹਾਂ।
ਜੀ, ਠੀਕ ਹੈ ਜੀ।